ਆ ਭਾਈ ਤੁਹਾਡਾ?
ਕੁਲਵੰਤ ਸਿੰਘ ਜੀ।
ਤੇ ਕੀ ਮਸਲਾ ਹੈ ਜਿਹੜਾ ਪਾਇਆ ਸੂਆ ਫੇਰ ਟੁੱਟਾ ਤੇ ਨਿਆਣੇ ਨਿੱਕੇ ਨਿੱਕੇ ਬੰਨਣ ਦੇ ਆ, ਤੁਸੀਂ ਆਪ ਲੱਗੇ, ਮਹਿਕਮੇ ਵਾਲਾ ਨਹੀਂ ਕੋਈ ਆਇਆ ਇੱਥੇ?
ਕੋਈ ਮਹਿਕਮੇ ਵਾਲਾ ਨਹੀਂ ਆਇਆ। ਤਿੰਨ ਵਾਰੀ ਹੀ ਸੂਆ ਬੱਧਾ ਵਾ ਤੇ ਮਹਿਕਮੇ ਵਾਲੇ ਆਉਂਦੇ ਤਾਂ ਗੇੜਾ ਮਾਰ ਕੇ ਕੋਲ ਖਲੋ ਕੇ ਚੱਲ ਜਾਂਦੇ ਆ। ਕਦੇ ਟੱਪਾ ਨਹੀਂ ਉਹਨਾਂ ਮਿੱਟੀ ਦਾ ਪਾਇਆ। ਪਤਾ ਨਹੀਂ ਉਹਨਾਂ ਬੇੜਾ ਗਰਕਣ ਤੇ ਆਇਆ ਖਰੇ। ਸਾਰਾ ਪਿੰਡ ਡੁੱਬ ਚੱਲਿਆ ਤੇ ਕਿਤੇ ਆਣ ਕੇ ਝਾਤੀ ਨਹੀਂ ਮਾਰੀ ਉਹਨਾਂ ਨੇ।
ਤੇ ਇਹ ਹੁਣ ਕਦੋਂ ਦਾ ਟੁੱਟਾ ਸੂਆ ਤੇ ਹੁਣ ਕੋਈ ਮਹਿਕਮੇ ਵਾਲਾ ਆਇਆ?
ਇਹ ਕੋਈ ਮਹਿਕਮੇ ਵਾਲਾ ਨਹੀਂ ਆਇਆ।
ਕੋਈ ਫੋਨ ਫਾਨ ਕੀਤੇ ਆ?
ਸਵੇਰ ਦੇ ਅਸੀਂ ਲੱਗੇ ਆ, ਜਵਾਕ ਲੱਗੇ ਆ ਵਿਚਾਰੇ ਸਾਡੇ ਨਾਲ, ਤੇ ਕੋਈ ਮਹਿਕਮੇ ਵਾਲਾ ਇੱਥੇ ਸਾਡੇ ਝਾਤੀ ਵੀ ਨਹੀਂ ਮਾਰਨ ਆਇਆ ਵੀ ਇਹਨਾਂ ਬੇੜਾ ਗਰਕਣ ਤੇ ਆਇਆ ਵਾ। ਇਹਨਾਂ ਕਿਤੇ ਤਿੰਨ ਵਾਰੀ ਅੱਗੇ ਹੀ ਬੱਧਾ ਵਾ।
ਪਾਣੀ ਬੰਦ ਹੋਇਆ ਹੁਣ ਕਿ ਨਹੀਂ ਅਜੇ?
ਕੋਈ ਪਾਣੀ ਨਹੀਂ ਬੰਦ ਹੋਇਆ ਜੀ।
ਇਹ ਕਿੱਥੇ ਕਿੱਥੇ ਕਿੰਨਾ ਕਿੰਨਾ ਘਰਾਂ 'ਚ ਵੜ ਗਿਆ ਪਾਣੀ ਲਾਗੇ ਲਾਗੇ?
ਇਹ ਤਾਂ ਸਾਰੇ ਘਰਾਂ ਹੀ ਵੜ ਗਿਆ ਵਾ, ਲਾਗੇ ਗੁਰਦੁਆਰਾ 'ਚ ਵੜ ਗਿਆ ਪਾਣੀ ਸਾਰੇ 'ਚ।
ਤੇ ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਕਰਦੇ ਵੀ ਇਹਨੂੰ ਆਣ ਕੇ ਸੂਏ ਨੂੰ ਕਿਸੇ ਦਾ ਬੰਨਿਆ ਜਾਵੇ ਜਾਂ ਪਾਣੀ ਪਿੱਛੋਂ ਬੰਦ ਕਰ ਦੇਣ। ਇਹਨਾਂ ਦਾ ਬੇੜਾ ਗਰਕਣ ਤੇ ਆਇਆ ਤਾਂ ਆਹ ਸਾਰਾ ਵੇਖ ਕੀ ਹਾਲ ਹੈ ਪਿੰਡ ਦਾ ਬਣਿਆ ਪਿਆ।
ਕੀ ਗੱਲ ਹੈ ਵੀਰੇ, ਤੁਸੀਂ ਆਪ ਹੀ ਲੱਗੇ ਜੇ ਸੂਆ ਬੰਨਣ ਤੇ, ਕੀ ਗੱਲ ਪ੍ਰਸ਼ਾਸਨ ਨਹੀਂ ਕੋਈ ਇੱਥੇ ਆਉਂਦਾ?
ਭਾਈ ਸਾਹਿਬ ਜੀ, ਕੋਈ ਇੱਥੇ ਬੰਦਾ ਨਹੀਂ ਸਾਡੇ ਕੋਲ ਪਹੁੰਚਿਆ। ਵੇਖੋ, ਛੋਟੇ ਛੋਟੇ ਬੱਚੇ ਲੈ ਕੇ ਸੂਆ ਬੰਨਣ ਡਏ ਆ, ਪਰ ਇਹ ਸਾਡੇ ਕੋਲੋਂ ਇੱਕ ਵਾਰੀ ਇਹ ਮਸਲਾ ਹੱਲ ਨਹੀਂ ਹੋਇਆ ਤੇ ਨਾ ਹੀ ਕੋਈ ਇੱਥੇ ਆ ਕੇ ਪਹੁੰਚਿਆ ਜੀ।
ਤੇ ਹੁਣ ਕੀ ਮੰਗ ਕੀ ਕਰਦੇ ਜੇ ਤੁਸੀਂ?
ਮੰਗ ਅਸੀਂ ਇਹੋ ਕਰਦੇ ਆ ਵੀ ਆ ਕੇ ਸੂਏ ਨੂੰ ਜਾਂ ਤਾਂ ਬੰਦ ਕੀਤਾ ਜਾਵੇ ਤੇ ਜਾਂ ਕੋਈ ਇਹਨਾਂ ਦਾ ਆ ਕੇ ਮਹਿਕਮੇ ਦਾ ਬੰਦਾ ਆ ਕੇ ਤੇ ਇਹਨੂੰ ਬੰਨੇ ਜੀ।
ਕਿੰਨੀ ਵਾਰ ਟੁੱਟ ਚੁੱਕਾ ਸੂਆ ਇਹ?
ਇਹ ਜੀ ਤੀਜੀ ਵਾਰ ਸੂਆ ਟੁੱਟ ਚੁੱਕਾ ਵਾ ਤੇ ਵੇਖੋ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਪਾਣੀ ਵੜਨ ਨੂੰ ਤਿਆਰ ਹੋ ਗਿਆ ਜੀ।
ਘਰਾਂ 'ਚ ਵੀ ਲਾਗੇ ਲਾਗੇ ਵੜਿਆ ਪਾਣੀ?
ਹਾਂਜੀ, ਘਰਾਂ ਦੇ ਵਿੱਚ ਵੀ ਨਾਲ ਨਾਲ ਕੰਧਾਂ ਨਾਲ ਸਾਰੀਆਂ ਨੂੰ ਪਾਣੀ ਲੱਗਾ।
ਤੇ ਜਿਹੜੇ ਪ੍ਰਸ਼ਾਸਨ ਦੇ ਇੱਥੇ ਲਾਗੇ ਬੰਨੇ ਅਧਿਕਾਰੀ ਜਾਣੂ ਕਰਵਾਇਆ ਜੇ ਕਿਸੇ ਨੂੰ?
ਹਾਂਜੀ, ਕਿਰਾਇਆ ਜੀ, ਕਿਰਾਇਆ। ਕੋਈ ਸਾਡੀ ਬਾਤ ਨਹੀਂ ਪੁੱਛ ਰਿਹਾ।
ਕੋਈ ਨਹੀਂ ਆਉਂਦਾ?
ਨਹੀਂ ਜੀ, ਕੋਈ ਵੇਖ ਲਓ, ਕੋਈ ਬੰਦਾ ਮਹਿਕਮੇ ਦਾ ਸਾਡੇ ਨਾਲ ਨਹੀਂ ਹੈਗਾ।
ਭਾਈ ਤੁਹਾਡਾ?
ਅਮਰੀਕ ਸਿੰਘ ਜੀ।
ਤੇ ਕੀ ਗੱਲ ਕੀ ਆ, ਨਿਆਣੇ ਲੈ ਕੇ ਤੁਸੀਂ ਆਪ ਹੀ ਆ ਜਿਹੜਾ ਸੂਆ ਬੰਨਣ ਦੇ ਜੇ, ਕੀ ਹੋਇਆ ਕੀ ਪ੍ਰਸ਼ਾਸਨ ਨਹੀਂ ਆਉਂਦਾ ਇੱਥੇ?
ਭਾਈ, ਜਦੋਂ ਕੋਈ ਆਉਂਦਾ ਨਹੀਂਗਾ, ਮਹਿਕਮੇ ਵਾਲਾ ਆਦਮੀ ਨਹੀਂਗਾ ਕੋਈ ਵੀ ਆਉਂਦਾ, ਤੇ ਫਿਰ ਕੀ ਕਰਾਂਗੇ? ਬੱਚੇ ਲੈ ਕੇ ਲੱਗੇ ਆ, ਨਾ ਕੋਈ ਸਿਆਣਾ ਹੀ ਆਉਂਦਾ ਹੋਰ ਤੇ ਨਾ ਮਹਿਕਮੇ ਵਾਲਾ ਹੀ ਕੋਈ ਆਉਂਦਾ, ਕੀ ਕਰਾਂਗੇ ਹੋਰ?
ਤੇ ਕਿੰਨੀ ਵਾਰ ਟੁੱਟ ਚੁੱਕਾ ਸੂਆ?
ਇਹ ਚਾਰ ਪੰਜ ਵਾਰੀ ਟੁੱਟ ਗਿਆ ਹੈ ਜੀ।
ਅੱਛਾ। ਹੁਣ
ਹਾਂ, ਚਾਰ ਪੰਜ ਵਾਰੀ ਟੁੱਟਾ ਹੈ। ਮਹਿਕਮੇ ਵਾਲਿਆਂ ਨੂੰ ਕਿਹਾ, ਮਹਿਕਮੇ ਵਾਲਾ ਕੋਈ ਨਹੀਂ ਗਾ ਆਉਂਦਾ।
ਅੱਛਾ, ਤੇ ਇਹ ਹੁਣ ਪਾਏ, ਹੁਣ ਵੀ ਟੁੱਟਾ ਸੂਆ?
ਹਾਂ, ਟੁੱਟਾ ਹੈ।
ਵੱਜਾ ਕਿ ਨਹੀਂ ਵੱਜਾ ਅਜੇ?
ਨਾ, ਵੱਜਾ ਨਹੀਂ ਅਜੇ ਕੋਈ ਵੀ ਵੱਜਾ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਕਰਦੇ ਆ ਵੀ ਇਹ ਜਿਹੜੇ ਮਹਿਕਮੇ ਵਾਲੇ ਬੰਦੇ ਉਹ ਆਣ ਕੇ ਸੂਆ ਬੰਨਣ।
ਤੇ ਇਹ ਕਦੋਂ ਦਾ ਹੁਣ ਟੁੱਟਾ ਹੋਇਆ ਸੂਆ?
ਇਹ ਸਵੇਰ ਦਾ ਟੁੱਟਾ ਹੈ। ਸਵੇਰ ਦੇ ਅਸੀਂ ਬੱਚਿਆਂ ਨੂੰ ਲੈ ਹਾਂ, ਬੱਚਿਆਂ ਨੂੰ ਲੈ ਕੇ ਲੱਗੇ ਹਾਂ ਸਵੇਰ ਦੇ।
ਤੇ ਪਾਣੀ ਇਸ ਤਰ੍ਹਾਂ ਵੜਨ ਦੇ ਲੋਕਾਂ ਦੇ ਘਰਾਂ 'ਚ ਹੀ ਜਾਂਦਾ?